ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਹੈ ਆਪਣੇ ਚੈਨਲ ਭਾਉਆ ਦਾ ਡੇਅਰੀ ਫਾਰਮ 911 ਤੇ। ਅੱਜ ਦੀ ਵੀਡੀਓ ਲੱਗੇ ਆ ਬਣਾਉਣ ਆਪਾਂ ਪਿੰਡ ਰਾਏਪੁਰ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਦੋ ਤੁਹਾਨੂੰ ਪਸ਼ੂ ਦਿਖਾਵਾਂਗੇ, ਇੱਕ ਗੱਭਣ ਤਿਆਰ ਆ ਤੇ ਇੱਕ ਉੱਚੇ ਬੱਚੇ ਵਾਲੀ ਆ। ਤੇ ਆਪਾਂ ਪਹੁੰਚੇ ਆ ਵੀਰ ਰੋਬਰਟ ਦੇ ਕੋਲ ਤੇ ਆਜੋ ਕਰਦੇ ਆ ਵੀਰ ਨਾਲ ਗੱਲਬਾਤ, ਪੁੱਛਦੇ ਇਹਨਾਂ ਦੀ ਜਾਣਕਾਰੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਸਤਿ ਸ਼੍ਰੀ ਵੀਰ ਜੀ ਸਤਿ ਸ਼੍ਰੀ ਅਕਾਲ।
ਹੋਰ ਸੁਣਾਓ ਠੀਕ ਠਾਕ ਜੀ?
ਹਾਂਜੀ ਹਾਂਜੀ ਵਧੀਆ ਵਧੀਆ ਜੀ।
ਵਧੀਆ ਚਾਹੀਦਾ ਜੀ। ਬਾਈ ਜੀ ਆਪਣਾ ਨਾਮ ਤੇ ਐਡਰੈਸ ਦੱਸਿਓ।
ਨਾ ਰੋਬੜ ਜੇ ਪਿੰਡ ਰਾਪੁਰ ਸੀ ਲਈ ਨਾਲਾ ਜ਼ਿਲ੍ਹਾ ਅੰਮ੍ਰਿਤਸਰ ਜੀ।
ਠੀਕ ਹੈ ਜੀ ਫੋਨ ਨੰਬਰ।
ਫੋਨ ਨੰਬਰ ਹੈਗਾ 9781387936
ਠੀਕ ਹੈ ਜੀ। ਭਈਆ ਪਹਿਲੇ ਨੰਬਰ ਤੇ ਮੈਂ ਦੱਸਿਓ ਕਿੰਨਵਾਂ ਸੂਆ ਸੂਗੀ
ਇਹ ਭਾਜੀ ਤੀਜਾ ਸੂਆ ਸੁਣੀ ਝੋਟੀ।
ਅੱਛਾ ਜੀ।
ਹਾਂਜੀ।
ਲਓ ਜੀ ਤੀਸਰਾ ਸੂਆ ਸੂਗੀ ਤੇ ਕਿੰਨਾ ਟਾਈਮ ਖੜਦੀ ਹੈ ਜੇ?
ਦੇਣਾ ਲੈ 12 13 ਲੈ ਨੇ ਜੀ।
ਠੀਕ ਹੈ ਜੀ।
ਹਾਂਜੀ।
ਤੇ ਕਿੰਨੇ ਕੁ ਦੁੱਧ ਵਾਲੀ ਏ?
ਦੁੱਧ ਭਾਈ ਦੇਈ ਜਾਊਗੀ 10 11 ਕਿਲੋ ਭਾਜੀ।
ਠੀਕ ਹੈ ਠੀਕ ਹੈ ਜੀ।
ਹਾਂਜੀ।
ਤੇ ਖੋਲੋ ਬਾਈ ਜੀ ਖੋਲ ਕੇ ਵਿਖਾਈਏ ਇਹਦਾ। ਲਓ ਜੀ 12 13 ਲੀਟਰ ਜਿਹੜਾ ਪਿਛਲੇ ਸੂਬੇ ਦੁੱਧ ਭਰਿਆ ਵਾ ਤੇ ਦਿਨ ਲੈ ਜੂਗੀ ਅਜੇ ਗਿਣਤੀ ਦੇ 10 12 ਹੋਰ। ਤੇ ਬਾਕੀ ਤੁਹਾਨੂੰ ਚੈੱਕ ਕਰਾਉਂਦੇ ਆ ਕਿ ਢਿੱਲਾਂ ਢੁੱਲਾਂ ਜੇ ਕਾਫੀ ਆ ਹਵਾਨੇ ਤੇ। ਤੇ ਥਣ ਥੁਣ ਵੀ ਚੰਗਾ ਲੱਗਾ, ਨੋਕ ਵਾਲਾ ਥਣ ਆ। ਮੈਂ ਨਾ ਵੱਧ ਲਾ ਜੂ ਦਿਨ ਜਵਾਬ ਦੇ।
ਨਹੀਂ ਜੀ ਇੰਨੇ ਖੜੂ ਇੰਨੇ ਜੀ।
ਅੱਛਾ ਜੀ।
ਪੈੜੇ ਪਈ ਆ ਹੁਣੇ ਲੈ ਕੇ ਆਏ ਆਪਾਂ ਵੀ ਹਾਲੀ।
ਗਾਂਹ ਲੈ ਜਾ ਮਾਸਾ ਗਾਂਹ ਲੈ ਜਾ।
ਠੀਕ ਹੈ ਠੀਕ ਹੈ ਜੀ। ਲਓ ਜੀ 10 12 ਦਿਨ ਤੁਸੀਂ ਆਖੋ ਵੀ ਇੰਨੇ ਕੁ ਲੈ ਜਾਣੇ ਆ ਕਰਮ ਵਾਲੀ ਨੇ। ਬਾਕੀ ਇਹ ਕਿ ਦੁੱਧ ਦੱਧ ਚੰਗਾ ਭਰੀ ਜਾਊਗੀ, ਕੋਈ ਵੀਰ ਭਰਾ ਸਾਂਭਣ ਵਾਲਾ ਲੈ ਜਾਊਗਾ ਤੇ।
ਸਾਂਭ ਥੋੜੀ ਘੱਟ ਕੀਤੀ ਕਿਸੇ ਨੇ।
ਲਓ ਜੀ, ਬਾਕੀ ਫੇਸ ਕੁਆਲਿਟੀ ਵੀ ਚੈੱਕ ਕਰ ਸਕਦੇ ਐਨ ਜੈਡ ਬਲੈਕ ਆ ਗਈ।
ਹਾਂ ਪਤਲੀ ਚਮੜੀ ਦੀ ਦੁੱਧ ਵਾਲੀ ਝੋਟੀ ਆ।
ਹੂੰ।
ਠੀਕ ਹੈ ਠੀਕ ਹੈ ਜੀ। ਲਓ ਜੀ, ਬਿਲਕੁਲ ਬਰੀਕ ਚਮੜੀ ਆ ਤੇ ਹੈ ਵੀ ਸਿੰਗਲ ਹੱਡੀ ਜੇ। ਤੇ ਕੋਈ ਚੰਗੀ ਸੇਵਾ ਵਾਲਾ ਲੈ ਜੂ ਤੇ ਚਲੋ ਦੁੱਧ ਚੰਗਾ ਕੱਢੀ ਜਾਣਾ ਕਰਮ ਵਾਲੀ ਨੇ, ਬਿਲਕੁਲ ਹਿਸਾਬ ਨਾਲ ਤਿਆਰ ਹੀ ਆ ਕੇ।
ਲੈ ਜਾਓ।
ਹੋਰ ਵੀਰ, ਕੀ ਹਾਲ ਆ? ਚਲੋ ਵਧੀਆ ਚਾਹੀਦਾ। ਲਓ ਬਈ ਲਾਗੇ ਤੋਂ ਆਪਾਂ ਥਾਣਾ ਦਾ ਸਾਈਜ਼ ਗਿਆ ਵੀ ਚੈੱਕ ਕਰਾਉਂਦੇ ਤੁਹਾਨੂੰ।
ਖਿੱਚ ਮਾੜੀ ਜਿਹੀ।
ਖੜਿਓ ਖੜਿਓ ਬਾਈ ਜੀ। ਲਓ ਬਾਈ ਲਾਗੇ ਤੋਂ ਚੈੱਕ ਕਰ ਸਕਦੇ ਤੁਸੀਂ ਥਾਣਾ ਦਾ ਸਾਈਜ਼ ਗਿਆ।
ਲਾਏ ਪਈ ਭਾਜੀ ਝੋਟੀ।
ਠੀਕ ਹੈ ਠੀਕ ਹੈ ਜੀ। ਇਹ ਕੀ ਮੁੱਲ ਕਰਨਾ ਬਾਈ ਇਹਦਾ?
ਦੇ ਦਈਏ ਭਾਜੀ ਛੋੜਾ ਜਿਹਾ ਮੁੱਲ ਦੇ ਦਈਏ 65000 ਦੀ ਭਾਜੀ।
65 ਦੀ?
ਹਾਂਜੀ।
ਕਰੀਏ ਜਾਇਜ਼ ਜੀ।
3000 ਛੱਡ ਦਈਏ ਭਾਜੀ।
ਮੈਂ ਤਾਂ ਪੂਰੇ ਨਹੀਂ ਜਾਣਦੇ।
60 ਦੀ?
ਹਾਂਜੀ।
ਉਹ 'ਚੋਂ ਕੋਈ ਗੱਲ ਨਹੀਂ ਕਰ ਦਾਂਗੇ ਥੋੜਾ ਬਹੁਤਾ ਮਾਨਤਾਨ ਭਾਜੀ।
ਲਓ ਜੀ 60000 ਚ ਵੀ ਮਾਨਤਾਨ ਬਾਈ ਕਹਿੰਦਾ ਕਿ ਕਰਾਂਗੇ ਜ਼ਰੂਰ ਸਿੰਗਲ ਹੱਡੀ ਹੈ ਵੀ ਪਤਲੇ ਚੰਮ ਵਾਲੀ। ਤੇ ਬਾਕੀ ਕੋਈ ਵੀਰ ਭਰਾ ਸਾਂਭਣ ਵਾਲਾ ਲੈ ਜਾਓ, ਚਲੋ ਦੁੱਧ ਚੰਗਾ ਕੱਢੀ ਜਾਣਾ ਕਰਮ ਵਾਲੀ ਨੇ। ਤੇ ਬਈਆ ਦੂਜੇ ਨੰਬਰ ਤੇ ਝੋਟੀ ਇਹ ਦੱਸਿਓ ਇਹਦੇ ਬਾਰੇ।
ਇਹਦੇ ਕੋਲ ਭਾਜੀ ਹੁਣ 9 ਹੋਊਗਾ ਪਰ 8 ਕਿਲੋ ਦੀ ਆਪਣੀ ਗਰੰਟੀ ਹੋਊ ਦੁੱਧ।
ਅੱਛਾ ਜੀ।
ਮਗਰ ਇਹਦੇ ਭਾਜੀ ਕੱਟੀ ਦੀ।
ਠੀਕ ਹੈ ਠੀਕ ਹੈ। ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਸੂਈ ਨੂੰ ਮੇਰੇ ਹਿਸਾਬ ਨਾਲ 2 ਮਹੀਨੇ ਹੋ ਗਏ ਆਹ ਕੱਟੀ ਜੀ ਭਾਜੀ ਇਹਦੀ।
ਠੀਕ ਹੈ ਠੀਕ ਹੈ। ਲਓ ਜੀ 2 ਕੁ ਮਹੀਨੇ ਦੇ ਆਸ-ਪਾਸ ਜਿਹੜਾ ਟਾਈਮ ਹੋ ਗਿਆ ਵਾ ਸੂਈ ਨੂੰ ਤੇ ਫੀਮੇਲ ਇਹਦੇ ਪਿੱਛੇ ਕਾਫ ਆ ਗਿਆ ਤੇ ਖੋਲੋ ਬਾਈ ਇਹਨੂੰ ਵੀ। ਇਸ ਟਾਈਮ ਜਿਹੜਾ ਮੌਕੇ ਤੇ 8 ਲੀਟਰ ਬਿਲਕੁਲ ਦੁੱਧ ਤਿਆਰ ਹੈ ਗਰੰਟੀ ਵਾਲਾ।
ਇਹ ਕਿਹੜਾ ਸੂਆ ਸੂਈ ਬਾਈ?
ਇਹ ਦੂਜਾ ਸੂਆ ਭਾਜੀ ਸੂਈ ਜੀ।
ਠੀਕ ਹੈ ਲਓ ਜੀ, ਦੂਜਾ ਸੂਆ ਸੂਈ ਜੇ।
ਨਾ ਜਿਹੜੇ ਦੋਸਤਾਂ ਤੇ ਜਾਂਦੀ ਨਾ ਡਰਦੀ ਆ ਨਾ ਥੋੜੀ ਹੁਣੇ ਹਾਲੀ ਲੈ ਕੇ ਆਏ
ਠੀਕ ਹੈ ਠੀਕ ਹੈ ਜੀ। ਲਓ ਜੀ, ਬਾਕੀ ਥਣ ਭਾਂਡਾ ਜਿਹੜਾ ਬਹੁਤ ਹੀ ਚੰਗਾ ਲੱਗਾ ਕਰਮ ਵਾਲੀ ਦੇ।
ਡਰਦੀ।
ਐਨ ਕੱਲਾ ਕੱਲਾ ਥਣ ਲੱਗਾ ਪਿਆ ਤੇ ਥਣ ਵੀ ਨੋਕ ਵਾਲਾ ਵਾ। ਬਾਈ ਸੱਜਣ ਨੇ ਕਿੰਨਾ ਕੁ ਫਿਰ ਦਿੱਤਾ?
12 11 12 ਕਿਲੋ ਆਂਦੇ ਸੀ ਅਸੀਂ ਤਾਂ ਅੱਜ ਹੀ ਲੈ ਕੇ ਆਏ ਭਾਜੀ ਹਾਲੀ
ਅੱਛਾ ਜੀ। ਠੀਕ ਹੈ ਠੀਕ ਹੈ। ਲਓ ਜੀ 11 12 ਲੀਟਰ ਜਿਹੜਾ ਦੁੱਧ ਇਹਨੇ ਵੀ ਭਰਿਆ ਵਾ।
ਡਰਨ ਡਈ ਇਸੇ ਕਰਕੇ ਬੜੀ
ਕੋਈ ਗੱਲ ਨਹੀਂ ਧਿਆਨ ਨਾਲ ਧਿਆਨ ਨਾਲ।
ਧਿਆਨ ਧਿਆਨ ਨਾਲ ਸੱਟ ਨਾ ਲਵਾ ਲਿਓ।
ਤੇ ਡਰਦੀ ਆ ਤੁਹਾਡੇ ਕੋਲੋਂ ਥੋੜਾ ਜਿਹਾ ਤੇ। ਜਾਣ ਦੋ ਕੋਈ ਗੱਲ ਨਹੀਂ ਤੇ ਚੱਡੇ ਚੁੱਡੇ ਦੀਆਂ ਸਫਾਈਆਂ ਵੱਲੋਂ ਬਹੁਤ ਹੀ ਚੰਗੀ ਆ ਗਈ ਆ ਐਨ ਕੱਲਾ ਕੱਲਾ ਥਣ ਆ।
ਪਰ ਕਰੇ ਜਿਹੜਾ ਡਰਦੀ ਨਾ
ਤੇ ਬਾਕੀ ਕੋਈ ਵੀਰ ਭਰਾ ਵੀ ਸਾਂਭਣ ਵਾਲਾ ਲੱਗਦਾ ਚਲੋ ਦੁੱਧ ਹੋਏ ਵੀ ਤੁਰ ਪਊਗੀ।
ਮੈਂ ਪੈਂਦਾ ਪੱਕਾ ਦੱਸੀ
ਰਹਿਣ ਰਹਿਣ ਦੋ ਕੋਈ ਗੱਲ ਨਹੀਂ ਇਹਦਾ ਕੀ ਕਰਨਾ ਮੁੱਲ ਬਾਈ?
ਠੀਕ ਹੈ ਛੱਡ ਦੇ ਵੀਰ ਛੱਡ ਦੇ ਕੋਈ।
ਇਹ ਵੀ ਭਾਜੀ ਥੋੜੇ ਜਿਹੇ ਮੁੱਲ ਤੇ ਦੀ 65000 ਤੇ ਕਰ ਦਾਂਗੇ ਛੋਟ ਭਾਜੀ।
ਨਹੀਂ ਕਰੀਏ ਜਾਇਜ਼ ਜਿਹਾ ਵੀ।
ਇਹ ਵੀ ਦੀ ਭਾਜੀ 60000 ਤੋਂ ਛੋਟ ਕਰ ਦਾਂਗੇ।
ਕਿੰਨੀ?
ਇਹਦੇ ਵੀ ਹਜ਼ਾਰ ਘੱਟ ਦੇ ਦਾਂਗੇ 60 ਦੀ।
ਹਜ਼ਾਰ ਹੋਰ ਛੱਡ ਦੇ ਮੈਂ ਤੈਨੂੰ।
ਚਲੋ ਕੋਈ ਗੱਲ ਨਹੀਂ ਇਹ ਤੇ ਥੋੜਾ ਬਹੁਤਾ ਕੋਈ ਛੋਟ ਛੱਪਾ ਭਾਜੀ ਕਰ ਦਾਂਗੇ।
ਠੀਕ ਹੈ ਲਓ ਬਾਈ 58000 ਦੀ ਜੇ ਤੇ ਬਾਕੀ ਬਿਲਕੁਲ ਹੀ ਇਹਦਾ ਨਾਰਮਲ ਰੇਟ ਆ, ਕੋਈ ਸਾਂਭਣ ਵਾਲਾ ਭਰਾ ਲੈ ਜੂ ਤੇ ਚਲੋ ਦੁੱਧ ਚੰਗਾ ਕੱਢੀ ਜਾਣਾ ਕਰਮ ਵਾਲੀ ਨੇ।
ਭਾਜੀ 7-8000 ਦੀ ਮਗਰ ਕੱਟੀ ਵਿਖਾ ਦਿਓ।
ਤੇ ਪਿੱਛੇ ਫੀਮੇਲ ਕਾਫੀ ਪਲਿਆ ਪਲਾਇਆ ਹੀ ਆ। ਇਹ ਵੀ ਕੋਈ ਸਾਂਭ ਕਰ ਲੂ ਤੇ ਚਲੋ ਚੰਗੀ ਬਣ ਜਾਣਾ ਇਹਨੇ ਵੀ। ਤੇ ਲਓ ਵੀ ਬਾਈ ਜੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਕਿਉਂਕਿ ਜਿਹੜੇ ਵੀਰ ਭਰਾ ਨੇ ਅੱਗੇ ਪਸ਼ੂ ਖਰੀਦਣਾ ਹੁੰਦਾ ਉਹਦੇ ਵਾਸਤੇ ਆਸਾਨ ਹੋ ਜਾਂਦਾ ਵਾ। ਵੀਡੀਓ ਪੂਰੀ ਵੇਖਣ ਲਈ ਧੰਨਵਾਦ ਸਾਰੇ ਪਸ਼ੂ ਪਾਲਕ ਭਰਾਵਾਂ ਦਾ।